ਤਾਂ ਸਾਰੇ ਲੋਟ ਅੱਜ ਜਾ ਗਿਆ ਤੂੜੀਆਂ ਦੀ ਮਸ਼ੀਨ ਆਪਣੇ ਡਾਕਟਰ ਆਏ ਖੱਤੇ 'ਚ। ਆ ਵੀ ਆਪਣਾ ਮਹਿੰਦਰਾ ਪੰਜ ਸੌ ਪਝੱਤਰ ਆ ਜਾ, ਚਾਚੂ ਲੱਗੇ ਹੋਏ ਨੇ ਚਲਾਉਣ। ਨਵੀਂ ਟਰਾਲੀ ਭਰ ਗਈ, ਤਿੰਨ ਟਰਾਲੀਆਂ ਲਾਈਆਂ ਹੋਈਆਂ ਨੇ, ਇਹ ਤਿੰਨ ਭਰ ਕੇ ਵੀ ਖੜਾ ਹੁੰਦਾ। ਤਿੰਨੇ ਦੀਆਂ ਤਿੰਨੇ ਭਰ ਜਾਂਦੀਆਂ ਨੇ, ਟਰੈਕਟਰ ਨਹੀਂ ਚੱਲਦਾ। ਗਗਨੇ ਚਾਚੂ ਦੀ ਵਾਲੀ ਟਰਾਲੀ ਆ ਸੀ, ਬਾਰਾਂ ਫੁੱਟੀ ਆ ਇਹ। ਉਹ ਆਪਣੀਆਂ ਗਿਆਰਾਂ ਗਿਆਰਾਂ ਨੇ। ਉਹ ਇੱਕ ਟਰਾਲੀ ਤਾਂ ਲੈਣ ਸੀਗੀ। ਚਲੋ ਓਕੇ, ਫਿਰ ਮਿਲਦੇ ਹੁਣ। ਹਾਂਜੀ, ਮੈਂ ਪੰਜ ਸੌ ਪਝੱਤਰ ਵਾਲਾ ਗੇੜਾ ਲਾਇਆ ਸੀ, ਚਾਰ ਸੌ ਪਝੱਤਰ ਆ ਗਿਆ। ਉਹ ਚੱਲਦਾ ਯਾਰ ਅੱਜ ਰਾਤ ਨੂੰ ਵੀ ਤੀਜੇ ਰੋਜ਼ ਚੱਲਦਾ। ਇਹਦੇ ਮਗਰ ਨਵੀਂ ਟਰਾਲੀ ਆ, ਉਹਦੇ ਮਗਰ ਇੱਕ ਹੋਰ ਆ। ਚਲੋ ਓਕੇ ਆ, ਫਿਰ ਮਿਲਦੇ ਤੁਹਾਨੂੰ ਬਾਅਦ 'ਚ। ਹਾਂਜੀ, ਆਪਣਾ ਪੰਜ ਸੌ ਪਝੱਤਰ ਵੀ ਦੁਬਾਰੇ ਆ ਗਿਆ, ਚਾਰ ਸੌ ਪਝੱਤਰ ਤਾਂ ਵਗ ਗਿਆ ਸੀ, ਇਹਦੇ ਮਗਰ ਪੁਰਾਣੀ ਟਰਾਲੀ ਆਏ। ਚੱਲਦਾ ਹੀ ਅਰਜਨ। ਉਹ ਟਰਾਲੀ ਪਾ ਕੇ ਲੈ ਕੇ ਜਾਊਂ, ਆਹੀ ਟਰਾਲੀ ਲਾਉਣਗੇ ਮੈਨੂੰ ਤਾਂ ਲੱਗਦਾ। ਲੇਬਰ ਥੱਕ ਜਾਂਦੀ ਆ ਹੁਣ ਸਵੇਰ ਦੀ ਕੰਮ ਕਰਦੀ। ਚਲੋ ਮਿਲਦਾ ਫਿਰ ਓਕੇ ਤੁਹਾਨੂੰ। ਹਾਂਜੀ, ਰਾਤ ਆਪਾਂ ਆਪਣੇ ਡਾਕਟਰ ਇਕੱਠੇ ਤੂੜੀ ਬਣਾ ਕੇ ਆ ਗਏ ਸੀਗੇ। ਵਲੌਗ ਜਿਹਾ ਬਣਾਇਆ, ਡੇਢ ਵੱਜ ਗਿਆ ਸੀ ਰਾਤ ਦਾ। ਤੇ ਹੁਣ ਆਪਾਂ ਮਾਮਗੜ੍ਹ ਆ ਗਏ ਜੋਤੀ ਉੱਠ ਕੇ। ਉਹਦੇ ਆਪਣਾ ਪੰਜ ਸੌ ਪਝੱਤਰ ਵੀ ਖੜਾ ਤੇ ਅਰਜਨ। ਇੰਨਾ ਕੁ ਥਾਂ ਵੀ ਇੱਥੋਂ ਭਰ ਜਾਣੀਆਂ ਛੇ ਸੱਤ ਟਰਾਲੀਆਂ ਵਾਧੂ। ਤੇ ਇੱਧਰ ਫੇਰ ਆਪਣੀ ਲੱਗਣਾ ਗਾ। ਚਲੋ ਓਕੇ, ਫਿਰ ਮਿਲਦੇ। ਹਾਂਜੀ, ਆਪਣੀ ਮਸ਼ੀਨ ਦਾ ਥ੍ਰੈਸ਼ਰ ਥਰੂਸ਼ਰ ਦੇ ਜਿਹੜੇ ਥੱਲੇ ਪਲੇਟ ਸੀ ਬਿਲਡਿੰਗ ਹੋ ਕੇ ਤਾਂ ਆ ਗਈ, ਚੱਲ ਪਈ ਵਧੀਆ। ਚੌਥੇ ਰੋਜ਼ ਟਰੈਕਟਰ ਚੱਲਦਾ ਹੂੰ ਵੀ ਇਹਦਾ ਖਾਸਾ ਝੜਨੇ ਵਾਲਾ ਬੈਰਿੰਗ ਬੂਰਿੰਗ ਜਿਹਾ ਸੀ, ਸਾਇਲੈਂਟ ਜੀ ਹੋ ਗਈ। ਚੌਥੇ ਰੋਜ਼ ਵਧੀਆ ਚੱਲੀ ਜਾਂਦਾ ਟਰੈਕਟਰ ਪੂਰਾ। ਲਿੱਦ ਵਾਲਾ ਕਿਹੜਾ ਇਹ ਪੂਰਾ ਵਧੀਆ ਚੱਲਦਾ, ਨਾਲੇ ਸਫਾਈ ਵੀ ਘੈਂਟ ਆ। ਹੁਣ ਡਾਕਟਰ ਆਏ ਖੱਤੇ 'ਚ ਬਣਾਉਣੇ ਆ, ਆਪ ਤੇ ਹੀ ਲਾਉਣੀਆਂ ਇਹ ਟਰਾਲੀਆਂ। ਕੱਲ ਨੂੰ ਲਾਹਾਂਗੇ ਆਪਾਂ, ਦੇਖਦੇ ਹਾਂ ਡਾਕਟਰ ਤੇ ਲਾਉਣੀਆਂ ਨੇ। ਚਲੋ ਓਕੇ, ਫਿਰ ਮਿਲਦੇ ਆ। ਟਰਾਲੀ ਭਰ ਗਈ, ਟਰਾਲੀ ਡੇਪੀ ਰਹੀ ਨਹੀਂ ਲੱਗੀ। ਕੱਢਦਾ ਕੱਢਦਾ। ਚਲੋ ਓਕੇ। ਹਾਂਜੀ, ਅੱਜ ਨੇ ਚਾਰ ਸੌ ਪਝੱਤਰ ਵਾਲੀ ਟਰਾਲੀ ਭਰਤੀ ਸੀ, ਪੰਜ ਸੌ ਪਝੱਤਰ ਮੈਂ ਲੈ ਕੇ ਆ ਗਿਆ, ਉਹ ਖੜਾ ਆ ਚੱਲਦਾ। ਆਹ ਆਪਣੀ ਪੁਰਾਣੀ ਟਰਾਲੀ ਆ, ਉਹ ਗਗਨੇ ਚਾਚੂ ਵਾਲੀ ਆ ਪੰਜ ਸੌ ਪਝੱਤਰ ਮਗਰ, ਆਹ ਨਵੀਂ ਆ ਚਾਰ ਸੌ ਪਝੱਤਰ ਮਗਰ। ਤੇ ਚਲੋ ਮਿਲਦੇ ਫਿਰ ਤੁਹਾਨੂੰ। ਓਕੇ। ਹਾਂਜੀ, ਰਾਤ ਆਪਾਂ ਤੂੜੀ ਬਣਾ ਕੇ ਆ ਗਏ ਸੀਗੇ। ਚਾਰ ਆਹ ਚਾਰ ਸੌ ਪਝੱਤਰ ਖੜਾ, ਤੂੜੀ ਇਹ ਟਰਾਲੀ ਭਰੀ, ਇਹ ਖਾਲੀ ਹੁੰਦੀ ਆ। ਪੰਜ ਸੌ ਪਝੱਤਰ ਉਹ ਖੜਾ। ਇੱਕ ਟਰਾਲੀ ਮੈਂ ਕਹਿੰਦਾ ਹੋਰ ਖੜੀ ਆ ਭਰੀ। ਹਾਂ, ਇੱਕ ਟਰਾਲੀ ਹੋਰ ਭਰੀ ਖੜੀ ਆ। ਤੇ ਇਹ ਚ ਹੁਣ ਤੇਲ ਤੂਲ ਪਾਉਣਾ, ਫਿਲਟਰ ਫੁਲਟਰ ਦਾ ਝਾੜ ਲਿਆ। ਗਲੀਸ ਮਾਰ ਲਿਆ ਚਾਚੂ ਕੱਲ? ਗਲੀਸ ਮਾਰ ਲਿਆ ਸੀ। ਉਹ ਫਿਲਟਰ ਫੁਲਟਰ ਝਾੜ ਲਿਆ, ਹੁਣ ਇਹ ਚ ਤੇਲ ਪਾਉਣਾ। ਟੈਂਕੀ ਦਾ ਬਣੀ ਥੱਲੇ ਆ ਗਈ ਖਾਸੇ, ਇਹ ਕੈਨ ਮਗਰੋਂ ਹੀ ਪਊ। ਚਲੋ ਓਕੇ, ਫਿਰ ਪਾਉਣੇ ਆ ਤੇਲ। ਹਾਂਜੀ, ਫਿਲਟਰ ਫੁਲਟਰ ਤੇਲ ਤੂਲ ਭਰ ਕੇ ਲਾ ਗਏ ਸੀ ਆਪਾਂ ਸ਼ਾਮਲਾਟ ਦੇ ਥੱਲੇਲੇ ਪਾਸੇ ਚ। ਚਲਾਉਣ ਲੱਗੇ ਆ ਬਸ ਹੁਣ। ਉਹ ਖੜਾ ਚਾਰ ਸੌ ਪਝੱਤਰ। ਇਹ ਟਰਾਲੀ ਪਹਿਲਾਂ ਥੋੜੀ ਜਿਹੀ ਭਰ ਲਿਆ ਸੀ ਖੱਤੀ ਤੋਂ, ਘਰ ਪਿੰਡੋਂ, ਉੱਥੋਂ ਭਰ ਲਿਆ ਸੀ। ਚਲੋ ਮੈਂ ਹੁਣ ਓਕੇ ਆ। ਹਾਂਜੀ, ਮੈਂ ਟਰਾਲੀਆਂ ਢੋਣ ਲੱਗ ਗਿਆ ਸੀ, ਆਪਣੇ ਘਰੇ ਤਾਂ ਭਰ ਗਿਆ ਸੀਗਾ, ਦੋ ਤਿੰਨ ਟਰਾਲੀਆਂ ਪੈ ਗਈਆਂ ਸੀ ਆਪਣੇ ਘਰੇ। ਫਿਰ ਆਪਾਂ ਡਾਕਟਰ ਦੇ ਢੋਣ ਲੱਗ ਗਏ। ਇੱਕ ਟਰਾਲੀ ਪਹਿਲਾਂ ਢੋ ਗਿਆ ਸੀ ਮੈਂ ਚਾਰ ਸੌ ਪਝੱਤਰ ਨਾਲ, ਹੁਣ ਪੰਜ ਸੌ ਪਝੱਤਰ ਲੈ ਕੇ ਆਇਆ ਹੋਇਆ। ਇੱਥੇ ਲਾਉਣੀਆਂ ਨੇ ਆਪਾਂ ਸੱਤ ਵਾਂਗ, ਸੱਤ ਲਾ ਕੇ ਫਿਰ ਦੇਖਦੇ ਹਾਂ ਕਿਹਦੇ ਲਾਉਣੀਆਂ ਨੇ। ਤੂੜੀ ਆਈ ਆਪਣੀ ਚੱਲਦੇ ਆ, ਤਿੰਨ ਟਰਾਲੀਆਂ ਭਰ ਕੇ ਖੜਾਉਂਦੇ ਆ, ਦੋ ਟਰੈਕਟਰ ਲੱਗੇ ਹੋਏ ਨੇ, ਟਰਾਲੀਆਂ ਤਿੰਨ ਨੇ, ਤਿੰਨੇ ਦੀਆਂ ਤਿੰਨੇ ਭਰ ਜਾਂਦੀਆਂ ਨੇ। ਚਲੋ ਓਕੇ, ਫਿਰ ਮਿਲਦੇ ਤੁਹਾਨੂੰ। ਹਾਂਜੀ, ਆਪਾਂ ਨੇ ਸ਼ਾਮਲਾਟ ਤਾਂ ਬਣਾਤੀ। ਆ ਗਏ ਇੱਧਰ ਜਲੰਧਰ ਅੱਜ ਤੋਂ ਚਾਚਾ ਤੋਂ ਆਪਣੇ ਲੈਣੀਆਂ ਸੀ ਟਰਾਲੀਆਂ ਪੰਜ ਕੁ, ਇੱਥੋਂ ਬਣਾਉਣੀਆਂ ਨੇ ਹੁਣ ਜਿੰਨੀਆਂ ਬਣ ਗਈਆਂ। ਫਿਰ ਸੈਲਰ ਤੇ ਵੀ ਆਪਣੇ ਦੋ ਢਾਈ ਟਰਾਲੀਆਂ ਨੇਗੀਆਂ, ਪੰਜ ਸੌ ਪਝੱਤਰ ਆਇਆ ਹੋਇਆ। ਸੈਲਰ ਤੇ ਵੀ ਦੋ ਢਾਈ ਟਰਾਲੀਆਂ ਨੇਗੀਆਂ, ਉਹ ਵੀ ਭਰਨੀਆਂ ਨੇਗੀਆਂ। ਤੀਏ ਲੋਚ ਵਧੀਆ ਚੱਲਦਾ। ਚਲੋ ਓਕੇ, ਫਿਰ ਮੈਂ ਹੁਣ ਬਾਅਦ 'ਚ। ਹਾਂਜੀ, ਆਪਾਂ ਨੇ ਚਾਰ ਸੌ ਪਝੱਤਰ ਆ ਗਿਆ। ਬਸ ਹੁਣ ਕੰਮ ਕਰਨ ਲੱਗਿਆ ਸਮਾਪਤ ਆ ਕਿ ਆਪਣੀ ਲੇਬਰ ਥੱਕ ਗਈ, ਥੱਕ ਹੀ ਜਾਣਾ ਬੰਦੇ ਨੇ। ਚਾਰ ਸੌ ਪਝੱਤਰ ਖੜਾ ਛੇ ਸੌ ਪੰਜ ਬਣਾ ਲਿਆ ਉਧਰ ਇੱਕ ਖੇਤ ਅੱਧਾ ਕੀ ਰਹਿ ਗਿਆ, ਟਰਾਲੀ ਭਰ ਗਈ ਸੀ ਆਪਣੀ ਪੂਰੀ। ਤੇ ਹੁਣ ਫਿਰ ਘਰ ਨੂੰ ਜਾਵਾਂਗੇ, ਘਰੇ ਜਾ ਕੇ ਕੀ ਬਲੌਗ ਬਣਾਉਣਾ। ਚਲੋ ਹੁਣ ਮੈਂ ਕਰਨ ਲੱਗਿਆ ਬਲੌਗ ਦੀ ਐਂਡਿੰਗ, ਤੇ ਮੈਂ ਤੁਹਾਨੂੰ ਅਗਲੇ ਬਲੌਗ ਓਕੇ ਆ।